ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਮੋਗੇ ਜ਼ਿਲ੍ਹੇ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ। ਇਸ ਦੇ ਮੋਗੇ ਜ਼ਿਲ੍ਹੇ ਦੇ ਨਿਹਾਲ ਸਿੰਘ ਵਾਲਾ ਹਲਕੇ ਦੇ ਮੱਲਿਆਣਾ ਪਿੰਡ ਦੇ ਵਿੱਚ ਦੋ ਨੌਜਵਾਨਾਂ ਨੇ ਬੇਮਿਸਾਲ ਹਿੰਮਤ ਅਤੇ ਮਨੁੱਖਤਾ ਦੀ ਮਿਸਾਲ ਕਾਇਮ ਕਰ ਦਿੱਤੀ ਹੈ। ਲਗਾਤਾਰ ਮੀਂਹ ਦੇ ਕਾਰਨ ਸੜਕ ਬੁਰੀ ਤਰ੍ਹਾਂ ਟੁੱਟ ਚੁੱਕੀ ਸੀ, ਖਰਾਬ ਹੋ ਚੁੱਕੀ ਸੀ, ਤੇਜ਼ ਧਾਰਾਂ ਵੀ ਮੀਂਹ ਦੀਆਂ ਵਗ ਰਹੀਆਂ ਸੀ, ਜਿਸ ਦੇ ਕਾਰਨ ਬੱਚਿਆਂ ਨੂੰ ਸਕੂਲ ਜਾਣਾ ਬਹੁਤ ਔਖਾ ਹੋ ਰਿਹਾ ਸੀ। ਇਸ ਗੰਭੀਰ ਹਾਲਤ ਦੇ ਵਿੱਚ ਦੋ ਸਥਾਨਕ ਨੌਜਵਾਨ ਪਾਣੀ ਦੇ ਵਿੱਚ ਉਤਰ ਕੇ ਬੱਚਿਆਂ ਨੂੰ ਆਪਣੀ ਪਿੱਠ ਤੇ ਚੁੱਕ-ਚੁੱਕ ਕੇ ਸੁਰੱਖਿਅਤ ਥਾਵਾਂ ਤੇ ਲੈ ਕੇ ਜਾਂਦੇ ਰਹੇ ਅਤੇ ਨਾਲ ਦੀ ਨਾਲ ਜਿਹੜਾ ਉਹ ਰੋਡ ਦਾ ਨ- ਟੋਬਾ ਬਣ ਗਿਆ ਸੀ, ਉਹਨੂੰ ਪਾਰ ਕਰਵਾਉਂਦੇ ਰਹੇ। ਪਿੰਡ ਦੇ ਲੋਕਾਂ ਨੇ ਇਸ ਵੀਰਤਾ ਭਰੇ ਮੰਜ਼ਰ ਦੀ ਵੀਡੀਓ ਬਣਾ ਲਈ ਤੇ ਜੋ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਸਥਾਨਕ ਨਿਵਾਸੀ ਮੁਖਤਿਆਰ ਸਿੰਘ ਨੇ ਦੱਸਿਆ ਕਿ ਅਸੀਂ ਖੜੇ ਦੇਖ ਨਹੀਂ ਸਕਦੇ ਸਨ, ਕਿਉਂਕਿ ਬੱਚੇ ਡਰੇ ਹੋਏ ਸਨ ਅਤੇ ਸਾਡੇ ਕੋਲ ਹੋਰ ਕੋਈ ਰਾਹ ਵੀ ਨਹੀਂ ਸੀ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਹ ਇਲਾਕੇ ਨੂੰ ਕਈ ਸਾਲਾਂ ਤੋਂ ਅਸੀਂ ਅਜਿਹਾ ਦੇਖ ਰਹੇ ਹਾਂ, ਕਿਉਂਕਿ ਇਸ ਇਲਾਕੇ ਨੂੰ ਅਣਡਿੱਠਾ ਕੀਤਾ ਜਾ ਰਿਹਾ ਹੈ। ਪ੍ਰਸ਼ਾਸਨ ਵੱਲੋਂ ਇਸ ਦੀ ਅ, ਜਿਹੜੀ ਨੁਹਾਰ ਹੈ ਬਦਲਣ ਦੇ ਵਾਅਦੇ ਕੀਤੇ ਜਾਂਦੇ ਹਨ, ਪਰ ਕਿਤੇ ਨਾ ਕਿਤੇ ਅੱਜ ਵੀ ਅਜਿਹੀਆਂ ਹਾਲਤ ਤੋਂ ਸਾਨੂੰ ਰੂਬਰੂ ਹੋਣਾ ਪੈਂਦਾ। ਉਹਨਾਂ ਕਿਹਾ ਕਿ ਪ੍ਰਸ਼ਾਸਨ ਤੋਂ ਅਸੀਂ ਤੁਰੰਤ ਸੜਕਾਂ ਦੀ ਮੁਰੰਮਤ ਕਰਵਾਉਣ ਦੀ ਅਤੇ ਵਧੀਆ ਬਾੜ ਰੋਕੂ ਪ੍ਰਬੰਧ ਕਰਨ ਦੀ ਵੀ ਮੰਗ ਕਰਦੇ ਹਾਂ। ਇਸ ਵੀਰਤਾ ਭਰੇ ਕੰਮ ਨੇ ਅ, ਇੱਕ ਵਾਰ ਫਿਰ ਤੋਂ ਸਪਸ਼ਟ ਕਰ ਦਿੱਤਾ ਹੈ ਕਿ ਪਿੰਡਾਂ ਦੇ ਵਿੱਚ ਮਜ਼ਬੂਤ ਇਨਫਰਾਸਟ੍ਰਕਚਰ ਦੀ ਲੋੜ ਹੈ ਅਤੇ ਜ਼ਰੂਰਤ ਹੈ ਵੱਧ ਤੋਂ ਵੱਧ ਵਧੀਆ ਸੜਕਾਂ ਬਣਾਉਣ ਦੀ, ਤਾਂ ਜੋ ਲੋਕਾਂ ਨੂੰ ਅਜਿਹੀ ਸਥਿਤੀ ਦਾ ਸਾਹਮਣਾ ਨਾ ਕਰਨਾ ਪਵੇ। ਤੁਸੀਂ ਵੀ ਦੇਖੋ ਇਹ ਵੀਡੀਓ।
ਚੱਲ ਬਈ, ਚੱਲ ਬਈ, ਸਪੋਰਟ।
ਉਹ ਬਹਿ ਜਾਏਗਾ ਇਹਦੇ ਥੱਲੇ।
ਫੜ ਲਿਆ ਕਰੋ ਤਾਂ
ਉਹ ਮਿੰਟੇ, ਉਹ ਤੂੰ ਵੀ ਮੂਹਰੇ ਲੱਤਾਂ ਲਮਕਾ ਕੇ ਬੈਠ ਜਾ ਇੱਥੇ। ਛੇਤੀ ਕਰੋ ਬੜੇ। ਉਹ ਹੱਥ ਤੇ ਨਾ ਪੈਰ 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 ਮੂਹਰੇ ਦੇਖ ਕੇ ਤੇਰੇ ਪੁੱਤ ਦੇ ਹੱਥ ਤੇ ਨਾ ਪੈਰ ਧਰ ਦਿਓ। ਪੈਰ ਮੂਹਰੇ ਦੇਖ ਕੇ ਪੁੱਤ, ਉਹਦੇ ਪੈਰ ਪੈਰ ਹੱਥ ਤੇ ਨਾ ਧਰਦੀ ਪੈਰ।
ਹੱਥ ਫੜ ਲਿਆ ਕਰੋ ਮੜਾ ਨਾ ਵਿੱਚ ਛੱਡ ਦੋ। ਹੱਥ ਫੜ ਲਿਆ ਨਾਲ ਹੀ। ਸਿਰ ਤੇ ਨਾ ਕਿੰਦੇ ਦੇ ਪੈਰ ਤੇ ਬੈਗ ਬੈਗ।
ਪੁੱਤ ਦੇ ਹੱਥ ਤੇ ਨਾ ਪੈਰ ਧਰੀ ਤੇ ਖਿਆਲ ਰੱਖੀ।
ਹਾਂ ਬਈ।
ਹੋਇਆ ਜਾਵੇਂ ਸਕੂਲ ਤੋਂ ਗਏ।
ਚਾਚਾ ਜਦੋਂ ਵਾਲਾ।
ਆਹ ਦੇਖੋ ਬਾਈ, ਇੱਕ ਬਾਈ ਆਣਾ ਬਾਹਰੋਂ ਆਇਆ ਤੇ ਬਹੁਤ ਔਖਾ।
ਭਾਈ, ਹੱਥ ਤੇ ਨਾ ਪੈਰ ਧਰਦੀ ਚੰਗਾ।
ਚਲੋ ਜੀ। ਧੌਣ ਨੀਵੀਂ ਕਰੋ ਮਾੜੀ ਜੀ। ਆ ਜਾ ਬਾਈ, ਆ ਉਹਦੀ ਸੇਵਾ।
ਆ ਬਾਈ ਬਹੁਤ।
ਰੇੜੇ ਦਾ ਕੀ ਬਣੂ ਨਾ ਰੇੜੇ ਦਾ? ਰੇੜਾ ਰਸੂਲਪੁਰ ਲਾਇਆ।
ਆ ਬਹੁਤ ਬਹੁਤ ਧੰਨਵਾਦ ਬਾਈ ਹੁਣਾਂ ਦਾ।
ਯਾਰ ਕਰਵਾ ਦੇ।
ਹੁਣ ਤੂੰ ਅੱਜ ਦੱਸਿਆ ਬੈਠੀ ਆਈ।